ਮਾਮਲਾ ਪਰਸੋਂ ਵੀ ਡੀਸੀ ਦਾ ਗੇਟ ਘੇਰਿਆ ਸੀਗਾ, ਚੱਲ ਵਿਚਾਲ ਦੀ ਐਤਵਾਰ ਆ ਗਿਆ ਸੀ, ਫਿਰ ਅੱਜ ਦਾ ਦਿਨ ਕਹਿਤਾ ਸੀ ਵੀ ਅਸੀਂ ਫੇਰ ਧਰਨਾ ਦੇਵਾਂਗੇ। 6 ਮੰਡੀਆਂ ਦੇ ਵਿੱਚ 3000 ਗੱਟਾ ਪਿਆ ਹੈਗਾ। ਅੱਜ ਵੀ ਇੱਥੇ 7 ਵਜੇ ਸਾਡੇ ਵਰਕਰ ਤੇ ਅਸੀਂ ਲੀਡਰ ਪਹੁੰਚ ਗਏ ਸੀ, 7 ਵਜੇ ਦੇ ਬੈਠੇ ਆਂਗੇ। ਪ੍ਰਸ਼ਾਸਨ ਨੇ ਭਰੋਸਾ ਦਵਾਇਆ ਕਿ ਨਾ ਵੀ ਅਸੀਂ 3 ਵਜੇ ਨੂੰ ਸਾਰਾ ਕੰਮ ਨਿਬੇੜ ਦਾਂਗੇ। ਹੁਣ 3 ਵਜੇ ਨੂੰ ਨਿਬੇੜਦੇ ਨਾ ਨਿਬੇੜਦੇ ਨੇ, ਜੇ ਨਾ ਨਿਬੇੜਨਗੇ ਅੰਦੋਲਨ ਸਾਡਾ ਜਾਰੀ ਰਹੂਗਾ। ਅੰਦੋਲਨ ਦੀ ਥੋੜ੍ਹੀ ਪ੍ਰਕਿਰਿਆ ਬਦਲੀ ਜਾਊਗੀ ਹੱਥ ਮਿਲੇ, ਕਿਉਂ ਉਹ ਤਾਂ ਬਦਲਣੀ ਪੈਂਦੀ ਆ ਸਾਨੂੰ। ਪਹਿਲਾਂ ਵੀ ਜਦੋਂ ਸੰਘਰਸ਼ ਲੜਦੇ ਅਸੀਂ ਬਦਲਦੇ ਹਾਂ, ਉਹ ਪ੍ਰਕਿਰਿਆ ਬਦਲਾਂਗੇ। ਉਹੀ ਗੱਲ ਆ ਵੀ ਮਤਲਬ ਥੋੜ੍ਹਾ ਵਟਾ ਚੜਾਵਾਂਗੇ ਪ੍ਰਸ਼ਾਸਨ ਨੂੰ ਤੇ ਫੇਰ ਹੀ ਖਰੀਦਣਗੇ। ਹਜੇ ਤੱਕ ਤਾਂ ਇੰਨੀ ਗੱਲ ਹੈ।
ਕੀ ਕਾਰਨ ਹੈਗਾ, ਕਿਉਂ ਮੰਡੀਆਂ 'ਚ ਹਜੇ ਝੋਨਾ ਪਿਆ ਗਾ?
ਮੰਡੀਆਂ ਝੋਨਾ ਇਹ ਆ ਵੀ ਝੋਨਾ ਬਾਹਰੋਂ ਮੰਗਾਇਆ ਇਹਨਾਂ ਨੇ, ਉਹ 'ਚ ਮੰਗਾਉਣ ਵਾਲੇ ਆੜ੍ਹਤੀਏ, ਸੈਲਰ ਮਾਲਕ, ਅਫਸਰ, ਰਾਜਨੀਤਿਕ ਲੋਕ। ਪੰਜਾਬ 'ਚ ਤਾਂ ਝੋਨਾ ਤੋਂ ਕੋਈ ਘੱਟ ਹੋਇਆ, ਤੁਹਾਡੇ ਸਾਹਮਣੇ ਹੀ ਹੈ ਵੀ ਮਤਲਬ 20 ਮਣ ਤਾਂ ਕਿੱਲੇ ਦਾ ਘੱਟ ਨਿਕਲਿਆ, 4 ਜ਼ਿਲ੍ਹਿਆਂ 'ਚ ਸਾਰਾ ਝੋਨਾ ਮਰ ਗਿਆ। ਉਹ ਬਾਹਰੋਂ ਮੰਗਾ ਕੇ ਇਹਨਾਂ ਨੇ ਕੋਟਾ ਘੱਟੋ ਘੱਟ 500 ਰੁਪਇਆ ਕੁਇੰਟਲ ਮਗਰ ਇਹਨਾਂ ਨੂੰ ਬਣਦਾ। ਸਾਡੇ ਕੁਛ ਬੰਦਿਆਂ ਨੇ, ਕਿਸਾਨਾਂ ਦੇ ਆਗੂਆਂ ਨੇ ਟਰੱਕ ਫੜ ਵੀ ਲਏ ਸੀਗੇ, ਪਰ ਉਹ ਉੱਥੇ ਉਹਦੇ ਭਰੋਸਾ ਦਵਾਇਆ ਵੀ ਅਸੀਂ ਦਾਣਾ ਦਾਣਾ ਚੱਕਾਂਗੇ, ਕੋਈ ਚਿੰਤਾ ਨਾ ਕਰੋ ਜੀ, ਅਸੀਂ ਬਾਹਰੋਂ ਵੀ ਮੰਗਾ ਲਿਆ। ਇਹ ਪ੍ਰਸ਼ਾਸਨ ਕਿਉਂ ਸੁੱਤਾ ਪਿਆ? ਬਾਹਰੋਂ ਝੋਨਾ ਆਉਣ ਕਿਉਂ ਦਿੰਦੇ ਨੇ? ਜੇ ਕੋਈ ਪੰਜਾਬ 'ਚ ਫੀਮ ਵੇਚੇ ਕੋਈ ਚੰਗੀ ਗੱਲ ਹੈਗੀ? ਬਾਹਰੋਂ ਉੱਥੋਂ ਬਾਰਡਰ 'ਤੇ ਪੁਲਿਸ ਲਾਉਣ, ਹਰਿਆਣੇ ਵਾਲੇ ਅੱਡ ਲਾਉਣ, ਆਪਾਂ ਅੱਡ ਲਾਈਏ। ਹੁਣ ਇੱਥੇ ਮਤਲਬ ਸਰਕਾਰੀ ਖਰੀਦ ਆ ਦੋਨਾਂ ਸਟੇਟਾਂ 'ਚ, ਹਰਿਆਣੇ 'ਚ ਤੇ ਪੰਜਾਬ 'ਚ। ਨਾ ਯੂਪੀ 'ਚ ਸਰਕਾਰੀ ਹੈ, ਨਾ ਰਾਜਸਥਾਨ 'ਚ ਹੈਗੀ, ਨਾ ਬਿਹਾਰ 'ਚ ਹੈਗੀ। ਉੱਥੇ 1400 ਨੂੰ ਵਿਕਦਾ, ਖਰਚਾ ਖੁਰਚਾ ਪਾ ਕੇ ਇਹਨਾਂ ਨੂੰ 500 ਰੁਪਇਆ ਕੁਇੰਟਲ ਮੰਗਦਾ।
ਕੀ ਸ਼ੈਲਰਾਂ ਦੇ ਵਿੱਚ ਚੈਕਿੰਗ ਹੋਣੀ ਚਾਹੀਦੀ ਹੈ ਜਿਹੜਾ ਬਾਹਰੋਂ ਆਇਆ ਝੋਨਾ?
ਉਹ ਮੈਂ ਕਹਿੰਦਾ ਸਜ਼ਾ ਦੇਣੀ ਚਾਹੀਦੀ ਹੈ, ਜਿਹੜਾ ਝੋਨਾ ਬਾਹਰੋਂ ਆਇਆ ਸਰਕਾਰ ਨੂੰ ਜ਼ਬਤ ਕਰਨਾ ਚਾਹੀਦਾ, ਮਤਲਬ ਚੱਕ ਕੇ ਵੇਚਣਾ। ਜੇ ਮਾੜੀ ਜਿਹੀ ਗੱਲ ਤੇ ਕਰ ਇਹਨਾਂ ਨੂੰ ਉਹ ਬਹੁਤ ਜੇ ਕਿਸੇ ਪਰਾਲੀ ਨੂੰ ਅੱਗ ਲਾਤੀ, ਉਹ ਜੰਤਰ ਆ ਉਹ ਤਾਂ ਦੱਸਦਾ, ਇਹ ਨਹੀਂ ਇਹਨਾਂ ਨੂੰ ਦੱਸਦਾ ਵੀ ਝੋਨਾ ਬਾਹਰੋਂ ਆਈ ਜਾਂਦਾ। ਇਹਨਾਂ ਨੂੰ ਇਹ ਨਹੀਂ ਦਿਖਦਾ ਝੋਨਾ ਹਜੇ ਮਤਲਬ ਇੱਕ ਰਾਤ ਵੀਡੀਓ ਮੇਰੇ ਕੋਲੇ ਆਈ ਹੈ, ਕਿਸੇ ਨੇ ਪਾਈ ਹੈ, ਹਜੇ ਵੀ ਖੜਾ ਉਹਦਾ 5 ਕਿੱਲੇ ਝੋਨਾ। ਮੈਨੂੰ ਸਿੱਧੀ ਵੀਡੀਓ ਭੇਜੀ ਕਿਸੇ ਬੰਦੇ ਨੇ, ਮੈਨੂੰ ਐਂ ਤਾਂ ਨਹੀਂ ਪਤਾ ਕੋਈ ਕਿਹੜੇ ਪਿੰਡੋਂ ਹੈ। ਮੈਨੂੰ ਇਹ ਨਹੀਂ ਇਹਨਾਂ ਨੂੰ ਪਤਾ ਲੱਗਦਾ ਨੇ ਜੰਤਰ ਨੂੰ ਵੀ ਆਹ ਕਿਸਾਨ ਇੰਨਾ ਤੰਗ ਆ, ਆਹ ਗੱਲ ਹੈਗਾ। ਹੁਣ ਜੇ ਕਹਿ ਦਈਏ, ਮੈਨੂੰ ਤਾਂ ਵੀ ਜੇ ਜਥੇਬੰਦੀਆਂ ਨਾ ਹੋਣ ਕਿਸਾਨਾਂ ਨੂੰ ਖਾ ਜਾਣੇ ਲੁੱਟ ਕੇ, ਚਾਹੇ ਪ੍ਰਸ਼ਾਸਨ ਹੈ, ਚਾਹੇ ਆੜ੍ਹਤੀਏ ਨੇ, ਚਾਹੇ ਸੈਲਰ ਮਾਲਕ ਨੇ, ਚਾਹੇ ਰਾਜਨੀਤਿਕ ਲੋਕ ਨੇ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਇਹਨਾਂ ਲੋਕਾਂ ਦੇ ਤੋਂ ਵੋਟਾਂ ਮੰਗਣ ਜ਼ਰੂਰ ਸਵਾਲ ਕਰਨੇ ਚਾਹੀਦੇ ਵੀ ਅਸੀਂ ਇੰਨੇ ਤੰਗ ਹੋਏ, ਆਹ ਗੱਲ ਹੋਈ ਹੈ।
ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਕਿਸਾਨ ਨੂੰ ਤੰਗ ਪਰੇਸ਼ਾਨ ਕਰਕੇ, ਭਾਵੇਂ ਉਹ ਖਾਦ ਦਾ ਮਾਮਲਾ ਹੋਵੇ, ਡੀਏਪੀ ਦਾ ਮਾਮਲਾ ਹੋਵੇ, ਯੂਰੀਆ ਦਾ ਮਾਮਲਾ ਹੋਵੇ, ਝੋਨਾ ਵੇਚਣ ਦਾ ਮਾਮਲਾ ਹੋਵੇ, ਕਿਸਾਨ ਨੂੰ ਪਰੇਸ਼ਾਨ ਕਰਕੇ ਇਹ ਜਿਹੜਾ ਜ਼ਮੀਨ ਆ ਜਿਹੜਾ ਕਾਰਪੋਰੇਟ ਦੇਣ ਦੀਆਂ ਤਿਆਰੀਆਂ ਜਿਹੜੀ ਇਹਨਾਂ ਦੀ ਨੀਤੀਆਂ ਉਹਦੇ ਤਹਿਤ ਇਹ ਕੰਮ ਕਰ ਰਹੇ। ਪਰ ਅਸੀਂ ਵੀ ਜਿਹੜਾ ਐਸਕੇਐਮ ਵੱਲੋਂ, ਜਿਹੜੀਆਂ ਐਸਕੇਐਮ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਸ਼ਾਮਲ ਹੈ, ਅਸੀਂ ਵੀ ਇਹ ਤਹੱਈਆ ਕੀਤਾ ਹੋਇਆ ਕਿ ਸਰਕਾਰ ਦੀਆਂ ਜਿਹੜੀਆਂ ਇਹ ਪ੍ਰਾਈਵੇਟੇਸ਼ਨ ਦੀਆਂ ਨੀਤੀਆਂ ਨੇ, ਇਹਨਾਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਤਾਂ ਉਸ ਦੇ ਤਹਿਤ ਜਿਹੜਾ ਇਹਨਾਂ ਨੇ ਝੋਨਾ ਕਈ ਮੰਡੀਆਂ ਦੇ ਵਿੱਚ ਪਿਆ, ਨਹੀਂ ਖਰੀਦ ਕੀਤਾ, ਜਦੋਂ ਕਿ ਆੜ੍ਹਤੀਆਂ ਨੇ ਵੀ ਸਰਕਾਰ ਨੇ ਵੀ ਕਿਹਾ ਸੀ ਕਿ ਅਸੀਂ ਦਾਣਾ ਦਾਣਾ ਚੱਕਾਂਗੇ, ਪਰ ਉਸ ਦੇ ਬਾਵਜੂਦ ਵੀ ਝੋਨਾ ਮੰਡੀਆਂ ਦੇ ਵਿੱਚ ਪਿਆ। ਉਸ ਝੋਨੇ ਨੂੰ ਖਰੀਦ ਕਰਾਉਣ ਵਾਸਤੇ, ਉਸ ਝੋਨੇ ਨੂੰ ਚੁਕਾਉਣ ਵਾਸਤੇ ਅਸੀਂ ਲਗਾਤਾਰ ਸੰਘਰਸ਼ ਦੇ ਰਾਹ ਪਏ ਹੋਏ ਹਾਂ। ਪਿੱਛੇ ਡੀਸੀ ਦੇ ਵਿੱਚ ਚੇਤਾਵਨੀ ਦੇ ਕੇ ਗਏ ਹਾਂ ਪਰਸੋਂ, 12 ਐਤਵਾਰ ਦੀਆਂ ਛੁੱਟੀਆਂ ਹੋਣ ਕਰਕੇ ਮਤਲਬ ਸਾਨੂੰ ਉਹ ਸੰਕੇਤਕ ਧਰਨਾ ਦੇਣਾ ਪਿਆ। ਅੱਜ ਦਾ ਅਸੀਂ ਪ੍ਰੋਗਰਾਮ ਉਹਦੇ ਐਲਾਨ ਕੀਤਾ ਸੀ ਤੁਹਾਡੇ ਪ੍ਰੈਸ ਦੇ ਸਾਹਮਣੇ ਵੀ, ਵੀ ਅਸੀਂ ਲਗਾਤਾਰ ਜਿਹੜਾ ਹੈਗਾ ਜਿੰਨਾ ਚਿਰ ਝੋਨਾ ਨਹੀਂ ਚੱਕਿਆ ਜਾਂਦਾ, ਡੀਸੀ ਦੇ ਜਿਹੜਾ ਹੈਗਾ ਘਿਰਾਓ ਕਰਾਂਗੇ। ਉਹ ਘਿਰਾਓ ਸਾਡਾ ਅੱਜ ਜਾਰੀ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਕਿ ਅਸੀਂ 3 ਵਜੇ ਨੂੰ ਜਿਹੜਾ ਝੋਨਾ ਚੱਕ ਲਵਾਂਗੇ। ਅਸੀਂ 3 ਵਜੇ ਤੱਕ ਵੇਟ ਕਰਾਂਗੇ, ਕਿਉਂਕਿ ਜਿਹੜਾ ਸਾਡਾ ਸੰਘਰਸ਼ ਹੈ ਉਹ ਸ਼ਾਂਤਮਈ, ਸਬਰ ਦਾ ਜਵਾਬ ਦੇ ਨਾਲ ਅਸੀਂ ਜ਼ਬਰ ਦਾ ਜਵਾਬ ਦਿੰਦੇ ਹਾਂ। ਉਸੇ ਨੀਤੀ ਦੇ ਤਹਿਤ ਅੱਜ ਅਸੀਂ ਸਬਰ ਨਾਲ ਬੈਠੇ ਹਾਂ ਇਹਨਾਂ ਦੇ ਜ਼ਬਰ ਦਾ ਜਵਾਬ ਦੇਣ ਦੇ ਲਈ। ਅਗਰ